ਸਤਿ ਸ੍ਰੀ ਅਕਾਲ ਪੰਜਾਬੀਓ। ਦੇਖ ਲਓ ਯਾਰ ਬਾਈ, ਕਿੰਨਾ ਧੱਕਾ ਚੱਲੀ ਜਾਂਦਾ ਯਾਰ, ਹਨਾ ਯਾਰ ਭਰਾਵੋ। ਉਹ ਜਿਹੜੀ ਸ਼ੁਭਕਰਨ ਦੀ ਕਹਿੰਦੀ ਮੈਂ ਮਾਂ ਗੀ, ਤੇ ਉਹ ਧੱਕੇ ਨਾਲ ਹੀ ਯਾਰ ਵਿੱਚ ਟੰਗਾਂ ਫਸਾਈ ਜਾਂਦੀ ਹੈ ਲੈ, ਹੈਂ। ਕਹਿੰਦੀ ਹੈ ਲੈ ਕੇ ਵੀ ਪੈਸੇ, ਪੈਸੇ ਤਾਂ ਬਾਈ ਤੁਹਾਨੂੰ ਪਤਾ ਹੀ ਹੈ ਯਾਰ, ਲਾਲਚ ਹੋ ਜਾਂਦਾ ਇਨਸਾਨ ਨੂੰ, ਹਨਾ। ਵੀ ਜਦੋਂ ਕੁੜੀ 2 ਸਾਲਾਂ ਦੀ ਸੀ, ਸਾਲ ਦੀ, ਮੁੰਡਾ 2 ਸਾਲਾਂ ਦਾ, ਉਹ ਯਾਰ ਉਦੋਂ ਉਹਨਾਂ ਨੂੰ ਕੀ ਸੁਰਤ ਸੀਗੀ, ਉਹਨਾਂ ਨੂੰ ਛੱਡ ਕੇ ਭੱਜ ਗਈ, ਹੁਣ ਵਿਆਹ ਕਰਾਈ ਬੈਠੀ ਆ ਗਾਹਾਂ। ਤੇ ਤੁਸੀਂ ਐਂ ਲਾ ਲਓ ਵੀ ਹੁਣ ਉਹ ਧੱਕਮ ਧੱਕੀ ਵਿੱਚ ਫਸੀ ਜਾਂਦੀ ਆ ਵੀ ਇਹਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਤਾਂ ਕੁਛ ਨਹੀਂ ਚਾਹੀਦਾ। ਵੀ ਇਹ ਤੂੰ ਗਾਹਾਂ ਜਾ ਕੇ ਜਵਾਕ ਹੋਰ ਵੀ ਜੰਮੀ ਬੈਠੀ ਆ ਤੇ ਵਿਚਾਰਿਆਂ ਦੀ ਇਹਨਾਂ ਦਾ ਕਿਉਂ ਐਵੇਂ ਜ਼ਿੰਦਗੀ ਖਰਾਬ ਕਰਨ ਤੇ ਤੁਲੀ ਹੋਈ ਆ, ਹੈਂ। ਜ਼ੁਲਮ ਦੀ ਵੀ ਕੋਈ ਸ਼ਰਮ ਦੀ ਵੀ ਹੱਦ ਹੁੰਦੀ ਆ ਯਾਰ ਬਾਈ, ਬੇਸ਼ਰਮ ਹੋਈ ਪਈ ਹੈ ਜਮੀ ਉਹ ਤਾਂ। ਆਪਾਂ ਤਾਂ ਸਿੱਧੀ ਗੱਲ ਹੈ, ਬੇਸ਼ਰਮ ਲੋਕਾਂ ਦੀ ਕੋਈ ਹੱਦ ਹੁੰਦੀ ਹੈ ਤਾਂ ਬੇਹੱਦ ਜ਼ਿਆਦਾ ਬੇਸ਼ਰਮ ਆ ਵੀ ਤੂੰ ਦੂਸਰੇ ਬੰਦੇ ਦੇ ਜਾ ਕੇ ਜਵਾਕ ਜੰਮੀ ਬੈਠੀ ਐ, ਉਹ ਵਿਚਾਰਿਆਂ ਨਾਲ ਕੀ ਵਾਪਰਿਆ ਪਿਆ ਯਾਰ। ਜੇ ਕੋਈ ਸਰਕਾਰ ਦਿੰਦੀ ਹੈ ਜਾਂ ਕੁਛ ਵੀ ਹੈ, ਜੇ ਕੋਈ ਹੱਕ 'ਚ ਖੜਦਾ ਤਾਂ ਖੜਨ ਦਿਓ, ਕਿਸੇ ਦੀ ਜ਼ਿੰਦਗੀ ਬਣਦੀ ਬਣਨ ਦਿਓ। ਕਹਿੰਦੀ ਤਾਂ ਸਾਨੂੰ ਤਾਂ ਕੁਛ ਨਹੀਂ ਚਾਹੀਦਾ, ਮੈਂ ਉਹਦੀ ਮਾਂ ਗੀ, ਨਾ ਪੈਸੇ ਚਾਹੀਦੇ ਆ ਤੇ ਨਾ ਕਿ ਕੋਈ ਉਹ ਹੈਗਾ ਵੀ ਮੰਨ ਲਾ ਇਹਦਾ ਸੰਸਕਾਰ ਕਰ ਦਿਓ ਚੱਕ ਕੇ ਛੇਤੀ ਵੀ ਪਰੇ ਨਿਬੜ ਜੂ ਕੰਮ। ਅਸਲ ਦੇ ਵਿੱਚ ਉਹਦੇ ਪਿੱਛੇ ਕੋਈ ਲਾਲਚ ਹੈ ਜਾਂ ਕੋਈ ਵਜ੍ਹਾ ਇਹ ਹੈ ਵੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁਛ ਇਹ ਨਾ ਵਿਚਾਰੇ ਅੱਗੇ ਖੜ੍ਹੇ ਹੋ ਜਾਣ, ਜਿਵੇਂ ਕਿ ਸਰਕਾਰ ਨੇ ਐਲਾਨ ਕੀਤਾ ਸੀ ਵੀ ਕਰੋੜ ਰੁਪਈਆ ਦੇ ਦਾਂਗੇ। ਯਾਰ ਕਮਾਲ ਆ ਯਾਰ, ਸ਼ਰਮੋ ਸ਼ਰਮੀ ਉਹਨੂੰ ਸਗਾਂ ਦੀ ਮਰਨਾ ਚਾਹੀਦਾ ਸੀ ਵੀ ਭਾਈ ਵੀ ਮੈਂ ਪਹਿਲਾਂ 17 ਸਾਲ ਪਹਿਲਾਂ ਇਹਨਾਂ ਨੂੰ ਛੱਡ ਕੇ ਭੱਜੀ ਉਰੋਂ, 17 ਸਾਲਾਂ ਬਾਅਦ ਆ ਕੇ ਮੈਂ ਇਹਨਾਂ ਬੱਚਿਆਂ 'ਤੇ ਫਿਰ ਜ਼ੁਲਮ ਨਾ ਕਿ ਕੋਈ ਹਿੱਤ ਕਰਦੀ ਆ, ਜ਼ੁਲਮ ਹੈ ਤਾਂ ਵੀ ਇਹਦਾ ਸੰਸਕਾਰ ਕਰ ਦਿਓ, ਪੈਸਿਆਂ ਦੀ ਸਾਨੂੰ ਲੋੜ ਨਹੀਂ ਹੈ। ਇਹ ਕੋਈ ਗੱਲ ਹੈ ਇਹ ਕੋਈ? ਯਾਰ ਸਾਨੂੰ ਨਹੀਂ ਪਸੰਦ ਲੱਗਦੀ ਬਾਈ ਯਾਰ, ਇਨਸਾਨੀਅਤ ਦੇ ਨਾਤੇ ਤਾਂ ਬਿਲਕੁਲ ਇਹ ਗਲਤ, ਉਹਦੀ ਗਲਤ ਗੱਲ ਹੈਗੀ ਉਸ ਔਰਤ ਦੀ ਵੀ ਹੁਣ ਵਿੱਚ ਟੰਗਾਂ ਫਸਾਈ ਜਾਂਦੀ ਆ ਧੱਕੇ ਨਾਲ ਹੀ। ਤੈਨੂੰ ਕੀ ਬੁਲਾ ਕੇ ਲਿਆਏ ਆ ਉਹ? ਤੈਨੂੰ ਜਾਣਦੇ ਤੱਕ ਨਹੀਂ ਬੱਚੇ, ਤੂੰ ਕਹਿੰਦੀ ਆ ਸਾਨੂੰ ਕੋਈ ਲੋੜ ਨਹੀਂ, ਤੂੰ ਹੀ ਆਗੂ ਬਣੀ ਬੈਠੀ ਉਹਨਾਂ ਦੀ, ਹੈਂ। ਸ਼ਰਮ ਆਉਣੀ ਚਾਹੀਦੀ ਹੈ ਜੇ ਮੇਰੀ ਵੀਡੀਓ ਦੇਖਦੀ ਹੈ ਨਾ ਭਾਈ ਤੂੰ ਆਂਟੀ ਜਾਂ ਕੋਈ ਵੀ ਆ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਉਹਨੂੰ ਲਾਹਨਤਾਂ ਦਿਓ ਯਾਰ ਪੰਜਾਬੀਓ ਵੀ ਇਹ ਐਂ ਥੋੜ੍ਹੀ ਹੁੰਦਾ ਕੋਈ ਯਾਰ, ਕਿਸੇ ਦੀ ਜ਼ਿੰਦਗੀ ਦੇ ਮਸਲੇ ਦਾ ਐਡਾ ਗੰਭੀਰ ਮਾਮਲਾ ਯਾਰ, ਉਹਨਾਂ ਦੇ ਮੌਤ ਹੋਈ ਹੈ ਯਾਰ, ਕਮਾਲ ਆ, ਹੱਦ ਪੱਟ ਗਈ ਯਾਰ। ਜਮਾਂ ਸ਼ਰਮ ਤੋਂ ਮਰ ਜਾ ਪਰੇ, ਤੂੰ ਦੱਸ ਇਹੋ ਜਿਹਾ ਬਿਆਨ ਦਿੰਦੀ ਆ ਵੀ ਉਹ ਮੇਰਾ ਮੁੰਡਾ ਸੀ, ਸਾਨੂੰ ਪੈਸੇ ਨਹੀਂ ਚਾਹੀਦੇ, ਸੰਸਕਾਰ ਕਰ ਦਿਓ ਜੀ ਚੱਕ ਕੇ। ਜਦੋਂ ਪਰਿਵਾਰ, ਉਹਦੀ ਭੈਣ, ਉਹਦੀ ਦਾਦੀ, ਉਹਦਾ ਪਿਓ ਜਥੇਬੰਦੀਆਂ ਦੇ ਨਾਲ ਖੜ੍ਹ ਕੇ ਉਹ ਜਦੋਂ ਮਨਜ਼ੂਰ ਕਰ ਰਹੇ ਨੇ ਵੀ ਭਾਈ ਅਸੀਂ ਤਾਂ ਉਵੇਂ ਕਰਾਂਗੇ ਜਿਵੇਂ ਸਾਨੂੰ ਆਗੂ ਕਹਿਣਗੇ, ਜਥੇਬੰਦੀਆਂ ਕਹਿਣਗੀਆਂ, ਠੀਕ ਹੈ। ਜਿਵੇਂ ਲੋਕਾਂ ਦੀ ਆਵਾਜ਼ ਆ ਉਹੀ ਹੋਣਾ ਚਾਹੀਦਾ। ਉਹਨਾਂ ਦੀ ਜ਼ਿੰਦਗੀ ਦੀ ਮਤਲਬ ਇੱਕ ਕਹਾਣੀ ਖੜ੍ਹੀ ਹੋ ਰਹੀ ਹੈ, ਮਸਲਾ ਜ਼ਿੰਦਗੀ ਦਾ। ਤੂੰ ਇੱਧਰ ਹੋ ਕੇ ਹੋਰ ਹੀ ਬਿਆਨ ਬੂਨ ਜੇ ਦੇਈ ਜਾਂਦੀ ਆ, ਭਾਈ ਸਾਨੂੰ ਚਾਹੀਦਾ ਨਹੀਂ ਕੁਛ, ਇਹਨੂੰ ਸੰਸਕਾਰ ਕਰ ਦਿਓ, ਸਾਡੀ ਕੋਈ ਮੰਗ ਨਹੀਂ ਹੈਗੀ। ਹੈਂ, ਇਹ ਗੱਲਾਂ ਬਿਲਕੁਲ ਨਜਾਇਜ਼ ਨੇ, ਬੇਹੁਦਾ ਗੱਲਾਂ ਨੇ ਇਹ, ਨਾ ਕਿਸੇ ਦੇ ਪਚਣ ਅਤੇ ਨਾ ਪਚੀਆਂ ਨੇ। ਮੈਂ ਕਹਿੰਦਾ ਵੀ ਜਮਾਂ ਸ਼ਰਮ ਨਾਲ ਤਾਂ ਸਗੋਂ ਦੀ ਖੁਦ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਉਹਨੂੰ। ਕਿਉਂ? ਕਿਉਂਕਿ 17 ਸਾਲ ਥੋੜ੍ਹੇ ਨਹੀਂ ਹੁੰਦੇ ਬੰਦਿਆਂ ਨੂੰ, ਉਹਨਾਂ ਨੂੰ ਕੋਈ ਸੂਹ ਨਹੀਂ ਸੀ ਵਿਚਾਰਿਆਂ ਨੂੰ, ਬੱਚਿਆਂ ਨੂੰ। ਕੁੜੀ ਸਾਲ ਦੀ ਸੀ, ਮੁੰਡਾ 2 ਸਾਲ ਦਾ ਸੀ। ਤੁਸੀਂ ਆਪ ਹਿਸਾਬ ਲਾ ਲਓ ਪੰਜਾਬੀਓ, 1 ਸਾਲ ਦੇ ਬੱਚੇ ਨੂੰ ਅਤੇ 2 ਸਾਲ ਦੇ ਬੱਚੇ ਨੂੰ ਕਿੰਨੀ ਕੁ ਸੁਰਤ ਅਤੇ ਸੰਭਾਲ ਅਤੇ ਕਿੰਨੀ ਕੁ ਸੂਹ ਹੁੰਦੀ ਹੈ ਬਾਈ। ਇਹ ਜ਼ੁਲਮ ਕਰ ਰਹੀ ਹੈ ਬਾਈ, ਆਪਾਂ ਨੂੰ ਤਾਂ ਪਸੰਦ ਨਹੀਂ ਪੰਜਾਬੀਓ। ਜੇ ਕੋਈ ਗਲਤ ਕਹੀ ਹੈ ਤਾਂ ਗੱਲ ਬਾਈ ਜਿਵੇਂ ਮਰਜ਼ੀ ਸੋਚ ਲਿਓ, ਪਰ ਆਪਣੇ ਦਿਲ ਨੂੰ ਸੱਚ ਲੱਗਿਆ ਜਿਵੇਂ ਬਾਈ ਆਪਾਂ ਤਾਂ ਕਹੀ ਹੈ ਗੱਲ ਤਾਂ ਕਰਕੇ ਵੀ ਸੱਚ ਨਾਲ ਖੜ੍ਹਨਾ ਬੰਦੇ ਦਾ ਹੱਕ ਹੁੰਦਾ ਬਾਈ। ਜੇ ਭਰਾਵੋ ਆਪਣੀ ਗੱਲ ਲੱਗੀ ਹੈ ਚੰਗੀ ਬਾਈ ਯਾਰ, ਤੁਸੀਂ ਵੀ ਆਪਦੀ ਰਾਏ ਦਿਆ ਕਰੋ ਬਾਈ, ਅਗਲਾ ਬੰਦੇ ਦਾ ਮਨੋਬਲ ਵੱਧਦਾ ਯਾਰ ਬਾਈ। ਹੋਰ ਦੂਸਰੀ ਗੱਲ ਭਰਾਵਾ, ਆਪਣੇ ਚੈਨਲ 'ਤੇ ਵੀਰੇ ਜਿਹੜਾ ਭੈਣ ਭਰਾ ਕੋਈ ਵੀ ਵੀਡੀਓ ਵੇਖ ਰਿਹਾ ਤਾਂ ਵੀਰੇ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਮੇਰਾ ਵੀਰ, ਇਹ ਬੇਨਤੀ ਆ ਬਾਈ ਯਾਰ, ਕਿਉਂਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਰਹਿੰਦੀ ਹੈ। ਅਗਲਾ ਨੋਟੀਫਿਕੇਸ਼ਨ ਜਿਹੜੀ ਆਪਾਂ ਅਪਲੋਡ ਕਰਾਂਗੇ ਤੁਹਾਡੇ ਤੱਕ ਪਹੁੰਚੂਗਾ ਬਾਈ। ਆਪਾਂ ਤਾਂ ਜ਼ੁਲਮ ਦੇ ਖਿਲਾਫ ਬੋਲਣ ਵਾਲੇ ਬੰਦੇ ਆ ਵੀਰੇ। ਧੰਨਵਾਦ ਭਾਈ।